ਤੁਸੀਂ ਸੁਣ ਰਹੇ ਹੋ Mundri.com ਹਰਜੀਤ ਅਟਵਾਲ ਦਾ ਭਾਗ 21। ਟਿੱਕਾ ਮੁੰਦਰੀ ਤੋਂ ਦੂਰ ਰਹਿਣ ਲੱਗਿਆ। ਉਸ ਦੇ ਫ਼ੋਨ ਦਾ ਕੋਈ ਜਵਾਬ ਨਾ ਦਿੰਦਾ। ਆਪਣਾ ਮੋਬਾਈਲ ਵੀ ਬਹੁਤ ਸਮਾਂ ਬੰਦ ਰੱਖਦਾ। ਮੁੰਦਰੀ ਉਸ ਨੂੰ ਈਮੇਲ ਕਰਦੀ, ਪਰ ਉਹ ਚੁੱਪ ਰਹਿੰਦਾ। ਮੁੰਦਰੀ ਦੇ ਵਿਆਹ 'ਤੇ ਵੀ ਨਹੀਂ ਸੀ ਆਇਆ। ਆਪਣੀ ਮਾਂ ਦੇ ਬਿਮਾਰ ਹੋਣ ਦਾ ਬਹਾਨਾ ਕਰਕੇ ਇੰਡੀਆ ਚਲੇ ਗਿਆ। ਮੁੰਦਰੀ ਉਸ ਤੋਂ ਬਿਨਾਂ ਜਿਵੇਂ ਬਹੁਤ ਇਕੱਲੀ ਰਹਿ ਗਈ। ਉਹ ਸਾਰੀਆਂ ਸਲਾਹਾਂ ਟਿੱਕੇ ਨਾਲ ਹੀ ਕਰਿਆ ਕਰਦੀ ਸੀ, ਪਰ ਟਿੱਕਾ ਹੁਣ ਉਸ ਦੇ ਆਲੇ-ਦੁਆਲੇ ਨਹੀਂ ਸੀ। ਮੁੰਦਰੀ ਨੂੰ ਵੀ ਹਾਲੇ ਟਿੱਕੇ ਨਾਲ ਪਿਆਰ ਸੀ। ਉਹ ਨਹੀਂ ਸੀ ਚਾਹੁੰਦੀ ਕਿ ਟਿੱਕਾ ਐਵੇਂ ਇੱਕਦਮ ਉਸ ਦਾ ਸਾਥ ਛੱਡੇ। ਉਸ ਨੇ ਕਿਧਰੋਂ ਸੁਣਿਆ ਹੋਇਆ ਸੀ ਕਿ ਜੋ ਤੁਹਾਡਾ ਖਾਸ ਮਿੱਤਰ ਪਿਆਰਾ ਤੁਹਾਡੇ ਤੋਂ ਦੂਰ ਹੋ ਜਾਵੇ ਤਾਂ ਉਸ ਨੂੰ ਆਵਾਜ਼ਾਂ ਮਾਰਦੇ ਰਹੋ, ਤਾਂ ਜੋ ਉਸ ਦੇ ਮੁੜ ਆਉਣ ਦੀ ਆਸ ਬਣੀ ਰਹੇ। ਟਿੱਕਾ ਉਸ ਦਾ ਖਾਸਮ ਖਾਸ ਹੀ ਤਾਂ ਸੀ। ਟਿੱਕੇ ਨੇ ਉਸ ਦੀ ਜ਼ਿੰਦਗੀ ਵਿੱਚ ਬਹੁਤ ਮਦਦ ਕੀਤੀ ਸੀ, ਇਸ ਲਈ ਉਹ ਗੁਆਉਣਾ ਨਹੀਂ ਸੀ ਚਾਹੁੰਦੀ। ਹਾਲੇ ਵੀ ਉਸ ਨੂੰ ਟਿੱਕੇ ਦੀ ਪੈਰ-ਪੈਰ 'ਤੇ ਲੋੜ ਪੈਣੀ ਸੀ। ਉਸ ਨੂੰ ਯਕੀਨ ਸੀ ਕਿ ਜਲਦੀ ਹੀ ਟਿੱਕੇ ਦਾ ਗੁੱਸਾ ਖੁਰ ਜਾਵੇਗਾ। ਵਿਆਹ ਤੋਂ ਬਾਅਦ ਮੁੰਦਰੀ ਬਰਮਿੰਘਮ ਆ ਗਈ। ਹੈਡਵਰਜ਼ ਦੇ ਇਲਾਕੇ ਵਿੱਚ ਉਹਨਾਂ ਨੇ ਇੱਕ ਫਲੈਟ ਕਿਰਾਏ 'ਤੇ ਲਿਆ। ਪੌਲ ਦਾ ਕੰਮ ਤਾਂ ਅਮਰਜੀਤ ਸਿੰਘ ਦੇ ਪੀਜ਼ੇ 'ਤੇ ਹੀ ਸੀ। ਮੁੰਦਰੀ ਨੂੰ ਵੀ ਹੌਕਲੀ ਦੇ ਇੱਕ ਬਿਊਟੀ ਪਾਰਲਰ ਵਿੱਚ ਕੰਮ ਮਿਲ ਗਿਆ। ਇਹ ਉਹ ਚਾਹੁੰਦੀ ਵੀ ਸੀ। ਲੈਸਟਰ ਵਾਲਾ ਘਰ ਉਸ ਨੇ ਕਿਰਾਏ 'ਤੇ ਦੇ ਕੇ ਉਸ ਦਾ ਕੰਟਰੋਲ ਜੀਤ ਸਿੰਘ ਨੂੰ ਸੰਭਾਲ ਦਿੱਤਾ। ਉਹ ਲੈਸਟਰ ਵਾਲਾ ਘਰ ਵੇਚਣਾ ਨਹੀਂ ਸੀ ਚਾਹੁੰਦੀ। ਉਹ ਸੋਚਦੀ ਕਿ ਜੇ ਬਰਮਿੰਘਮ ਦਾ ਜੀਵਨ ਉਸ ਨੂੰ ਰਾਸ ਨਾ ਆਇਆ ਤਾਂ ਲੈਸਟਰ ਮੁੜ ਸਕਦੀ ਸੀ, ਪਰ ਨਵਾਂ ਜੀਵਨ ਉਸ ਨੂੰ ਬਹੁਤ ਚੰਗਾ ਲੱਗਣ ਲੱਗ ਪਿਆ। ਪੌਲ ਦਾ ਸੁਭਾਅ ਟਿੱਕੇ ਤੋਂ ਉਲਟ ਤੇ ਦੀਪੇ ਵਾਂਗ ਹੀ ਸੀ। ਉਹ ਹਰ ਵੇਲੇ ਉਸ ਦੇ ਨਾਜ਼ ਨਖਰੇ ਉਠਾਉਂਦਾ ਰਹਿੰਦਾ। ਮੁੰਦਰੀ ਨੂੰ ਬਹੁਤ ਚੰਗਾ ਲੱਗਦਾ। ਉਸ ਨੂੰ ਕਿਸੇ ਗੱਲੋਂ ਟੋਕਦਾ ਵੀ ਨਹੀਂ ਸੀ। ਇੱਕ ਗੱਲ ਉਸ ਨੂੰ ਫਿਰ ਤੋਂ ਚੁੱਭਣ ਲੱਗ ਪਈ ਸੀ। ਕਈ ਵਾਰ ਸਤਨਾਮ ਕੌਰ ਉਸ ਨਾਲ ਤੇ ਪੌਲ ਨਾਲ ਨੌਕਰਾਂ ਵਾਂਗ ਹੀ ਵਰਤਣ ਲੱਗ ਗਈ। ਇੱਕ ਦਿਨ ਤਾਂ ਉਸ ਨੇ ਭੈਣ ਸਤਿਆ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਅਮਰਜੀਤ ਸਿੰਘ ਨੇ ਆਪਣੇ ਦੋ ਨੌਕਰਾਂ ਦਾ ਆਪਸ ਵਿੱਚ ਵਿਆਹ ਕਰਾ ਕੇ ਪੁੰਨ ਖੱਟ ਲਿਆ ਸੀ। ਉਸ ਨੇ ਇਹ ਗੱਲ ਪੌਲ ਨਾਲ ਸਾਂਝੀ ਕੀਤੀ, ਪਰ ਪੌਲ ਅਜਿਹੀਆਂ ਗੱਲਾਂ ਦੀ ਬਹੁਤੀ ਪਰਵਾਹ ਨਹੀਂ ਸੀ ਕਰਦਾ। ਮੁੰਦਰੀ ਨੇ ਆਪਣੇ ਆਪ ਨਾਲ ਫੈਸਲਾ ਕਰ ਲਿਆ ਕਿ ਸਤਨਾਮ ਕੌਰ ਦੇ ਘਰ ਨਹੀਂ ਰਹੇਗੀ। ਛੇਤੀ ਹੀ ਉਹਨਾਂ ਨੇ ਹੈਡਵਰਥ ਦੇ ਇਲਾਕੇ ਵਿੱਚ ਹੀਥ ਲੇਨ 'ਤੇ ਵੀ ਘਰ ਖਰੀਦ ਲਿਆ। ਘਰ ਮੁੰਦਰੀ ਦੇ ਨਾਂ 'ਤੇ ਹੀ ਲਿਆ ਜਾਣਾ ਸੀ, ਕਿਉਂਕਿ ਪੌਲ ਕੋਲ ਤਾਂ ਹਾਲੇ ਪੱਕੀ ਸਟੇਅ ਨਹੀਂ ਸੀ। ਮੁੰਦਰੀ ਦੇ ਨਾਂ 'ਤੇ ਪਹਿਲਾਂ ਹੀ ਲੈਸਟਰ ਵਾਲੇ ਘਰ ਉੱਪਰ ਮੌਰਟਗੇਜ ਹੋਣ ਕਰਕੇ ਉਸ ਨੂੰ ਇਸ ਘਰ ਲਈ ਮੌਰਟਗੇਜ ਜ਼ਰਾ ਔਖੀ ਮਿਲ ਰਹੀ ਸੀ, ਪਰ ਏਜੰਟ ਨੇ ਕੋਈ ਰਸਤਾ ਲੱਭ ਕੇ ਇੰਤਜ਼ਾਮ ਕਰ ਦਿੱਤਾ। ਉਹ ਦੋ ਕੁ ਮਹੀਨੇ ਵਿੱਚ ਹੀ ਆਪਣੇ ਘਰ ਚਲੇ ਗਏ। ਹੇਠਲੇ ਮੂਹਰਲੇ ਕਮਰੇ ਵਿੱਚ ਮੁੰਦਰੀ ਨੇ ਆਪਣਾ ਬਿਊਟੀ ਪਾਰਲਰ ਵਾਲਾ ਸਮਾਨ ਰੱਖ ਲਿਆ। ਕੰਮ 'ਤੇ ਜਾਣ ਦੇ ਨਾਲ-ਨਾਲ ਉਸਨੇ ਘਰੋਂ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਘਰੋਂ ਵੀ ਉਸਦਾ ਕੰਮ ਤੁਰਨ ਲੱਗਿਆ। ਉਸਨੇ ਆਪਣੇ ਨਵੇਂ ਕਾਰਡ ਛਪਵਾ ਲਏ ਤੇ ਲੀਫਲੈਟਸ ਵੀ ਹੋਰਨਾਂ ਬਿਊਟੀ ਪਾਰਲਰਾਂ ਨਾਲੋਂ ਆਪਣੀ ਕੀਮਤ ਜ਼ਰਾ ਕੁ ਸਸਤੀਆਂ ਕਰ ਦਿੱਤੀਆਂ। ਇਲੈਕਟ੍ਰੋਲਸ ਦੀ ਵੀ ਨਵੀਂ ਮਸ਼ੀਨ ਲੈ ਆਂਦੀ। ਉਸ ਨੂੰ ਆਪਣਾ ਖੁਦ ਦਾ ਕੰਮ ਤੋਰਨ ਦੀ ਕਾਹਲੀ ਵੀ ਨਹੀਂ ਸੀ। ਉਸਦੇ ਸਰਟੀਫਿਕੇਟ ਤੇ ਉਸਦਾ ਸਾਫ਼ ਹੱਥ ਦੇਖ ਕੇ ਉਸ ਦੀ ਬੌਸ ਕੈਟਰੀਨਾ ਵੀ ਉਸ ਨੂੰ ਠੀਕ ਤਨਖਾਹ ਦੇ ਰਹੀ ਸੀ। ਕੈਟ ਦੇ ਬਿਊਟੀ ਪਾਰਲਰ ਵਿੱਚ ਉਸ ਦੇ ਮਿਲਾਪੜੇ ਸੁਭਾਅ ਕਾਰਨ ਕੁਝ ਨਵੀਆਂ ਕਲਾਇੰਟਸ ਵੀ ਜੁੜਨ ਲੱਗੀਆਂ। ਉਸ ਦੇ ਬਾਕੀ ਦੇ ਸਟਾਫ ਨਾਲ ਵੀ ਸੰਬੰਧ ਦੋਸਤਾਨਾ ਹੋ ਗਏ ਸਨ। ਕੁਝ ਹਫ਼ਤਿਆਂ ਵਿੱਚ ਹੀ ਉਹ ਉੱਥੇ ਇਵੇਂ ਹੋ ਗਈ ਜਿਵੇਂ ਸਾਲਾਂ ਦੀ ਕੰਮ ਕਰਦੀ ਹੋਵੇ। ਹੌਲੀ-ਹੌਲੀ ਮੁੰਦਰੀ ਦੇ ਮਨ ਵਿੱਚ ਸ਼ੈਤਾਨੀ ਜਾਗਣ ਲੱਗੀ। ਉਹ ਏਸ਼ੀਅਨ ਕਲਾਇੰਟਾਂ ਨਾਲ ਆਪਣੀ ਬੋਲੀ ਵਿੱਚ ਗੱਲ ਕਰਦੀ, ਦੱਸ ਦਿੰਦੀ ਕਿ ਉਹ ਘਰੋਂ ਵੀ ਕੰਮ ਕਰਦੀ ਹੈ। ਉਹਨਾਂ ਨੂੰ ਪਰਦੇ ਨਾਲ ਆਪਣਾ ਕਾਰਡ ਵੀ ਦੇ ਦਿੰਦੀ। ਉਹਨਾਂ ਵਿੱਚੋਂ ਕੁਝ ਉਸ ਦੀਆਂ ਪੱਕੀਆਂ ਗਾਹਕ ਵੀ ਬਣ ਗਈਆਂ। ਉਸਨੇ ਲੈਸਟਰ ਵਾਂਗ ਹੀ ਆਪਣੇ ਲੀਫਲੈਟਸ ਵੀ ਛਪਵਾਉਣੇ ਸ਼ੁਰੂ ਕਰ ਦਿੱਤੇ। ਅਮਰਜੀਤ ਸਿੰਘ ਆਪਣੇ ਪੀਜ਼ਾ ਡਿਲੀਵਰੀ ਲਈ ਕਾਰਡਿੰਗ ਲਗਾਤਾਰ ਕਰਦਾ ਸੀ। ਉਸ ਨਾਲ ਹੀ ਮੁੰਦਰੀ ਦਾ ਪਰਚਾ ਵੀ ਨੱਥੀ ਕਰਵਾ ਦਿੰਦਾ। ਛੇਤੀ ਹੀ ਮੁੰਦਰੀ ਦਾ ਘਰੋਂ ਚੱਲਦਾ ਬਿਊਟੀ ਪਾਰਲਰ ਘਰ ਦੇ ਖਰਚੇ, ਕਿਸ਼ਤ ਆਦਿ ਚੁੱਕਣ ਲੱਗ ਪਿਆ। ਉਸ ਨੇ ਇੱਕ ਕਮਰਾ ਕਿਰਾਏ 'ਤੇ ਵੀ ਦੇ ਦਿੱਤਾ ਹੋਇਆ ਸੀ। ਪੌਲ ਦੀ ਤਨਖਾਹ ਬਹੁਤੀ ਨਹੀਂ ਸੀ, ਕਿਉਂਕਿ ਉਸ ਕੋਲ ਕੰਮ ਕਰਨ ਦਾ ਅਧਿਕਾਰ ਨਹੀਂ ਸੀ। ਇਸ ਲਈ ਅਮਰਜੀਤ ਬਹੁਤ ਥੋੜ੍ਹਾ ਰੇਟ ਦਿੰਦਾ ਸੀ। ਮੁੰਦਰੀ ਨੂੰ ਇਹ ਗੱਲ ਬਹੁਤ ਚੁੱਭਦੀ ਸੀ, ਪਰ ਉਹ ਕਰ ਵੀ ਕੁਝ ਨਹੀਂ ਸਕਦੀ ਸੀ। ਵੈਸੇ ਉਹ ਪੌਲ ਤੋਂ ਇਸ ਗੱਲ ਤੋਂ ਬਹੁਤ ਖੁਸ਼ ਸੀ ਕਿ ਉਹ ਫਜ਼ੂਲ ਖਰਚ ਨਹੀਂ ਸੀ ਕਰਦਾ। ਨਾ ਉਹ ਸ਼ਰਾਬ ਪੀਂਦਾ ਸੀ ਤੇ ਨਾ ਹੀ ਕਿਸੇ ਨੂੰ ਬਾਹਰ ਕਿਧਰੇ ਜਾਣ ਦਾ ਸ਼ੌਕ ਸੀ। ਉਹ ਕੰਮ ਤੋਂ ਸਿੱਧਾ ਘਰ ਤੇ ਘਰੋਂ ਕੰਮ 'ਤੇ ਜਾਂਦਾ। ਉਸ ਨੂੰ ਬਰਮਿੰਘਮ ਆਈ ਨੂੰ ਕਈ ਮਹੀਨੇ ਹੋ ਚੱਲੇ ਸਨ, ਪਰ ਟਿੱਕੇ ਨਾਲ ਮੁੜ ਕੇ ਮੁਲਾਕਾਤ ਨਹੀਂ ਹੋਈ ਸੀ, ਨਾ ਫੋਨ 'ਤੇ ਨਾ ਹੀ ਮੇਲ। ਹਾਂ, ਉਹ ਟਿੱਕੇ ਨੂੰ ਯਾਦ ਲਗਾਤਾਰ ਕਰਦੀ। ਟਿੱਕੇ ਦੀ ਚੁੱਪ 'ਤੇ ਮੁੰਦਰੀ ਨੂੰ ਗੁੱਸਾ ਵੀ ਬਹੁਤ ਆਉਂਦਾ। ਉਸ ਨੇ ਇਹ ਨਹੀਂ ਸੀ ਸੋਚਿਆ ਕਿ ਟਿੱਕਾ ਇਵੇਂ ਮੁੱਖ ਮੋੜ ਜਾਵੇਗਾ। ਕਈ ਵਾਰ ਉਹ ਆਪਣੇ ਆਪ ਨੂੰ ਕਹਿਣ ਲੱਗਦੀ, "ਦੇਖ ਲੈ ਮੁੰਦਰੀਏ, ਤੂੰ ਟਿੱਕਾ ਟਿੱਕਾ ਗਾਉਂਦੀ ਰਹਿੰਦੀ ਸੀ ਤੇ ਟਿੱਕੇ ਨੇ ਮੁੰਦਰੀ ਦੀ ਮੁੜ ਕੇ ਸਾਰ ਵੀ ਨਹੀਂ ਲਈ।" ਹੁਣ ਉਸਦਾ ਦਿਲ ਕਰਨ ਲੱਗਿਆ ਸੀ ਕਿਸੇ ਤਰ੍ਹਾਂ ਟਿੱਕੇ ਨੂੰ ਦਿਖਾ ਸਕੇ ਕਿ ਉਹ ਆਪਣੀ ਪਹਿਲਾਂ ਵਾਲੀ ਮੁੰਦਰੀ ਨਹੀਂ ਸੀ। ਉਸ ਦਾ ਬਰਮਿੰਘਮ ਵਿੱਚ ਆਪਣਾ ਘਰ ਸੀ, ਆਪਣਾ ਛੋਟਾ ਜਿਹਾ ਬਿਊਟੀ ਪਾਰਲਰ ਸੀ, ਬਾਹਰ ਜੌਬ ਵੀ ਸੀ। ਉਹ ਹੈਂਡਵਰਥ ਤੋਂ ਹੌਕਲੀ ਜਾਂਦੀ ਹੋਈ ਦੋ ਕੁ ਵਾਰ ਟਿੱਕੇ ਦੇ ਘਰ ਵੱਲ ਦੀ ਲੰਘੀ। ਉਸ ਦੀ ਕਾਰ ਦੇਖ ਕੇ ਅੰਦਾਜ਼ਾ ਲਗਾ ਲੈਂਦੀ ਕਿ ਟਿੱਕਾ ਹੈ ਆਲੇ-ਦੁਆਲੇ ਹੀ। ਵੈਸੇ ਹੁਣ ਇਸ ਸ਼ਹਿਰ ਵਿੱਚ ਉਸ ਦੇ ਪੈਰ ਪੂਰੀ ਤਰ੍ਹਾਂ ਜੰਮ ਚੁੱਕੇ ਸਨ। ਉਸ ਦੀ ਵਾਕਫ਼ੀ ਦਾ ਦਾਇਰਾ ਦਿਨੋਂ-ਦਿਨ ਫੈਲ ਰਿਹਾ ਸੀ। ਇਹਨਾਂ ਦਿਨਾਂ ਵਿੱਚ ਹੀ ਪੌਲ ਇੰਡੀਆ ਨੂੰ ਜਾਣਾ ਪੈ ਗਿਆ। ਇਹਨਾਂ ਦਿਨਾਂ ਵਿੱਚ ਹੀ ਪੌਲ ਨੂੰ ਇੰਡੀਆ ਜਾਣਾ ਪੈ ਗਿਆ। ਉਸਨੇ ਪੱਕੇ ਹੋਣ ਲਈ ਵਿਆਹ ਦੇ ਆਧਾਰ 'ਤੇ ਅਪਲਾਈ ਕੀਤਾ ਤਾਂ ਨਵੇਂ ਕਾਨੂੰਨ ਅਨੁਸਾਰ ਉਸ ਨੂੰ ਇੱਕ ਵਾਰ ਇੰਡੀਆ ਜਾਣਾ ਪੈਣਾ ਸੀ ਤੇ ਉੱਥੋਂ ਅਪਲਾਈ ਕਰਕੇ ਆ ਸਕਣਾ ਸੀ। ਮੁੰਦਰੀ ਕੋਲ ਜੌਬ ਸੀ ਤੇ ਘਰ ਵੀ, ਇਸ ਲਈ ਪੌਲ ਨੂੰ ਵਾਪਸ ਪੱਕੇ ਤੌਰ 'ਤੇ ਬੁਲਾ ਸਕਣਾ ਮੁਸ਼ਕਲ ਨਹੀਂ ਸੀ। ਪੌਲ ਦੇ ਜਾਣ ਤੋਂ ਬਾਅਦ ਕੁਝ ਦਿਨ ਤਾਂ ਮੁੰਦਰੀ ਠੀਕ ਰਹੀ। ਉਸ ਕੋਲ ਬਹੁਤਾ ਵਕਤ ਨਹੀਂ ਸੀ। ਸਵੇਰੇ ਹੀ ਕੰਮ 'ਤੇ ਨਿਕਲ ਜਾਂਦੀ ਤੇ ਵਾਪਸ ਆ ਕੇ ਵੀ ਕੰਮ ਵਿੱਚ ਰੁੱਝ ਜਾਂਦੀ। ਰਾਤ ਨੂੰ ਥੱਕੀ ਹੋਈ ਸੌਂ ਜਾਂਦੀ। ਇੱਕ ਦਿਨ ਉਹ ਕੰਮ 'ਤੇ ਜਾਣ ਲਈ ਤਿਆਰ ਹੋ ਰਹੀ ਸੀ ਤਾਂ ਉਸ ਨੂੰ ਜਾਪਿਆ ਜਿਵੇਂ ਟਿੱਕੇ ਦੀ ਕਾਰ ਉਹਨਾਂ ਦੇ ਘਰ ਮੂਹਰਿਓਂ ਦੀ ਲੰਘ ਰਹੀ ਹੋਵੇ। ਉਹ ਪਰਦੇ ਹਟਾ ਕੇ ਦੇਖਣ ਲੱਗੀ, ਪਰ ਉੱਥੇ ਕੋਈ ਵੀ ਨਹੀਂ ਸੀ। ਸਾਰਾ ਦਿਨ ਉਸਦਾ ਮਨ ਉਖੜਿਆ ਰਿਹਾ। ਘਰ ਆ ਕੇ ਵੀ ਉਹ ਇਕੱਲੀ ਜਿਹੀ ਮਹਿਸੂਸ ਕਰਨ ਲੱਗੀ। ਟਿੱਕੇ ਦੀ ਯਾਦ ਦਾ ਸ਼ੋਰ ਉਸ ਦੇ ਅੰਦਰ ਵਧਣ ਲੱਗਿਆ। ਪਤਾ ਨਹੀਂ ਉਸ ਦੇ ਮਨ ਵਿੱਚ ਕੀ ਆਇਆ, ਉਸ ਨੇ ਟਿੱਕੇ ਨੂੰ ਈਮੇਲ ਭੇਜ ਦਿੱਤੀ। ਉਸ ਨੇ ਈਮੇਲ ਵਿੱਚ ਲਿਖਿਆ, "ਐਂਗਰੀ ਮੈਨ, ਗੁੱਸਾ ਹਾਲੇ ਵੀ ਸੱਤਵੇਂ ਅਸਮਾਨ 'ਤੇ ਹੈ ਜਾਂ ਹੇਠਾਂ ਉਤਰਿਆ?" ਟਿੱਕੇ ਨੇ ਕੋਈ ਜਵਾਬ ਨਾ ਦਿੱਤਾ। ਕੁਝ ਦਿਨ ਬਾਅਦ ਮੁੰਦਰੀ ਨੇ ਇਸੇ ਈਮੇਲ ਨੂੰ ਮੁੜ ਕੇ ਭੇਜ ਦਿੱਤਾ ਤਾਂ ਟਿੱਕੇ ਦਾ ਜਵਾਬ ਆ ਗਿਆ। ਉਸ ਨੇ ਲਿਖਿਆ ਸੀ, "ਲੱਗਦਾ ਕਿ ਲੱਲੂ ਪਰਾਸ਼ਰ ਤੋਂ ਮਨ ਭਰ ਗਿਆ।" ਮੁੰਦਰੀ ਦੇ ਫ਼ੋਨ ਵਿੱਚ ਈਮੇਲ ਦਾ ਸਿਗਨਲ ਆ ਜਾਇਆ ਕਰਦਾ ਸੀ। ਜਦ ਸਿਗਨਲ ਦੀ ਘੰਟੀ ਵੱਜੀ ਤਾਂ ਮੁੰਦਰੀ ਦਾ ਦਿਲ ਧੜਕਣ ਲੱਗ ਪਿਆ। ਉਸ ਵੇਲੇ ਉਹ ਕਿਸੇ ਕਲਾਇੰਟ ਦਾ ਫੇਸ਼ੀਅਲ ਕਰ ਰਹੀ ਸੀ। ਬਾਥਰੂਮ ਜਾਣ ਦਾ ਬਹਾਨਾ ਕਰਕੇ ਗਈ ਤੇ ਜਾ ਕੇ ਦੇਖਿਆ ਕਿ ਟਿੱਕੇ ਦੀ ਈਮੇਲ ਹੈ। ਉਸ ਦੀ ਖੁਸ਼ੀ ਦਾ ਅੰਤ ਨਾ ਰਿਹਾ। ਉਸ ਨੇ ਉਸੇ ਵੇਲੇ ਇੱਕ ਹੋਰ ਈਮੇਲ ਭੇਜ ਦਿੱਤੀ। ਉਹਨਾਂ ਦੀਆਂ ਤਾਰਾਂ ਮੁੜ ਕੇ ਜੁੜਨ ਲੱਗੀਆਂ। ਮੁੰਦਰੀ ਨੂੰ ਈਮੇਲ ਕਰਨੀ ਸੌਖੀ ਲੱਗ ਰਹੀ ਸੀ। ਉਸ ਨੇ ਈਮੇਲ ਰਾਹੀਂ ਆਪਣਾ ਵਿਆਹ ਕਰਾਉਣ ਵਾਲਾ ਪੱਖ ਸਪੱਸ਼ਟ ਕਰਨ ਦੀ ਕੋਸ਼ਿਸ਼ ਕੀਤੀ। ਟਿੱਕਾ ਉਸ ਈਮੇਲ ਦਾ ਉੱਤਰ ਦੇਣ ਲੱਗਿਆ। ਹੁਣ ਉਸ ਦੀ ਗੱਲ ਵਿੱਚ ਤਲਖ਼ੀ ਘਟਣ ਲੱਗੀ ਸੀ। ਮੁੰਦਰੀ ਨੇ ਈਮੇਲ ਰਾਹੀਂ ਹੀ ਆਪਣੇ ਸਾਰੇ ਕੰਮ ਬਾਰੇ ਜਾਣਕਾਰੀ ਦੇ ਦਿੱਤੀ ਤੇ ਕਿਹਾ ਕਿ ਇੱਕ ਵਾਰ ਉਸ ਦੀ ਵੈੱਬ ਡਿਜ਼ਾਈਨ ਕਰਨ ਦਾ ਵਾਅਦਾ ਕੀਤਾ ਸੀ, ਹੁਣ ਵਾਅਦਾ ਪੂਰਾ ਕਰੇ। ਇਸ ਈਮੇਲ ਦਾ ਟਿੱਕੇ ਨੇ ਕੋਈ ਜਵਾਬ ਨਾ ਦਿੱਤਾ। ਮੁੰਦਰੀ ਨੇ ਫ਼ੋਨ ਕਰ ਲਿਆ। ਟਿੱਕੇ ਦੀ ਹੈਲੋ ਵਿੱਚ ਗੁੱਸਾ ਜਿਹਾ ਸੀ। ਉਸਨੇ ਹੈਲੋ ਐਵੇਂ ਕਹੀ ਜਿਵੇਂ ਉਸਨੂੰ ਪਛਾਣ ਨਾ ਰਿਹਾ ਹੋਵੇ। ਮੁੰਦਰੀ ਬੋਲੀ, "ਕਿਉਂ, ਭੁੱਲ ਗਏ ਓ ਆਪਣੀ ਮੁੰਦਰੀ ਨੂੰ?" "ਮੁੰਦਰੀ ਨਹੀਂ, ਮਿਸਿਜ਼ ਪਰਾਸ਼ਰ ਕਹਿ।" "ਮੈਂ ਮੁੰਦਰੀ ਹੀ ਆਂ, ਤੁਸੀਂ ਜੋ ਮਰਜ਼ੀ ਕਹਿ ਲਓ।" "ਮਿਸਿਜ਼ ਪਰਾਸ਼ਰ ਪਹਿਲਾਂ ਤੇ ਹੋਰ ਸਭ ਬਾਅਦ ਵਿੱਚ। ਕੀ ਹਾਲ ਤੁਹਾਡਾ?" "ਮੈਂ ਠੀਕ ਆਂ। ਆਪਣੇ ਲੱਲੂ ਪ੍ਰਸ਼ਾਰ ਦੀ ਸੁਣਾ?" "ਇੰਡੀਆ ਗਿਆ ਹੋਇਆ, ਉੱਥੋਂ ਹੀ ਪੱਕਾ ਵੀਜ਼ਾ ਮਿਲਣਾ ਸੀ। ਇਹ ਨਵਾਂ ਲਾਅ ਐ।" "ਹਾਂ, ਆਈ ਨੋ। ਤੁਸੀਂ ਇੱਕ ਵਾਰੀ ਵੈੱਬ ਡਿਜ਼ਾਈਨ ਕਰਕੇ ਦੇਣ ਬਾਰੇ ਕਹਿੰਦੇ ਸੀ।" "ਹਾਂ, ਕਹਿੰਦਾ ਤਾਂ ਸੀ, ਪਰ ਮੈਂ ਉਹਦੇ ਬਾਰੇ ਕੁਝ ਸੋਚਿਆ ਨਹੀਂ। ਕਰ ਦਿਓ ਜੇ ਕਰ ਸਕਦੇ ਓ। ਇਹ ਪ੍ਰੋਫੈਸ਼ਨਲ ਜਿਹਾ ਕੰਮ ਹੁੰਦਾ। ਮੈਨੂੰ ਬਹੁਤਾ ਪਤਾ ਨਹੀਂ, ਮੈਂ ਪਤਾ ਕਰ ਦਿੰਨਾਂ ਜੇ ਡੋਮੇਨ ਮਿਲ ਜਾਏ ਤਾਂ।" "ਟਿੱਕਾ ਜੀ, ਕਦੇ ਯਾਦ ਨਹੀਂ ਆਈ ਮੇਰੀ? ਕਦੇ ਮਿਲਣ ਨੂੰ ਦਿਲ ਨਹੀਂ ਕੀਤਾ?" "ਬੇਗਾਨੀ ਔਰਤ ਦੀ ਕੀ ਯਾਦ ਆਉਂਦੀ?" ਟਿੱਕੇ ਨੇ ਆਖਿਆ। ਮੁੰਦਰੀ ਚੁੱਪ ਕਰ ਰਹੀ। ਪਲ ਕੁ ਬਾਅਦ ਟਿੱਕਾ ਫਿਰ ਬੋਲਿਆ, "ਤੂੰ ਕਿਹੜਾ ਮੁੜ ਕੇ ਫ਼ੋਨ ਕੀਤਾ ਜਾਂ ਮਿਲਣ ਆਈ? ਜਿਹੜਾ ਤੁਸੀਂ ਬਹੂ ਕਰਕੇ ਪੈਂਦੇ ਆਂ, ਇਹ ਤੋਂ ਡਰ ਲੱਗਦਾ। ਤੁਹਾਡੇ ਕੋਲ ਕੋਈ ਦਲੀਲ ਤਾਂ ਕੰਮ ਕਰਦੀ ਹੀ ਨਹੀਂ।" ਹੁਣ ਟਿੱਕਾ ਚੁੱਪ ਰਿਹਾ। ਮੁੰਦਰੀ ਬੋਲੀ, "ਆ ਜਾਓ ਕਿਸੇ ਦਿਨ।" "ਤੂੰ ਆ ਜਾ, ਤੇਰਾ ਤਾਂ ਲੱਲੂ ਵੀ ਇੰਡੀਆ ਗਿਆ ਹੋਇਆ।" ਮੁੰਦਰੀ ਟਿੱਕੇ ਨੂੰ ਮਿਲਣ ਬਾਰੇ ਸੋਚਣ ਲੱਗੀ। ਇੱਕ ਤਾਂ ਹਾਲੇ ਵੀ ਟਿੱਕੇ ਨਾਲ ਉਸਨੂੰ ਪਿਆਰ ਸੀ ਤੇ ਦੂਜਾ ਉਸਨੂੰ ਦੱਸਣਾ ਵੀ ਚਾਹੁੰਦੀ ਸੀ ਕਿ ਹੈ, ਆਪਣੀ ਇਸ ਨਵੀਂ ਹੋਂਦ ਦੀ ਹਾਜ਼ਰੀ ਲਗਵਾਉਣਾ ਚਾਹੁੰਦਾ ਸੀ। ਇੱਕ ਹੋਰ ਗੱਲ ਇਹ ਸੀ ਕਿ ਟਿੱਕੇ ਦੀ ਸ਼ਖ਼ਸੀਅਤ ਵਾਲੀ ਪੌਲ ਵਿੱਚ ਇੱਕ ਵੀ ਗੱਲ ਨਹੀਂ ਸੀ। ਉਹ ਤਾਂ ਹਰ ਵੇਲੇ ਉਸਦੇ ਮੂਹਰੇ ਪਾਣੀ ਵਾਂਗ ਫਿਰਦਾ, ਕਿਸੇ ਦੀ ਗੱਲ 'ਤੇ ਨਹੀਂ ਸੀ ਅੜਦਾ। ਉਸਨੂੰ ਇੰਨੀ ਜੀ ਹਜ਼ੂਰੀ ਵੀ ਪਸੰਦ ਨਹੀਂ ਸੀ। ਟਿੱਕੇ ਨਾਲ ਫ਼ੋਨ ਉੱਪਰ ਗੱਲਾਂ ਕਰਕੇ ਉਸਨੂੰ ਉਸਦੀ ਲੋੜ ਮਹਿਸੂਸ ਹੋਣ ਲੱਗੀ। ਉਸਨੇ ਮਨ ਬਣਾਇਆ ਕਿ ਸ਼ਨਿੱਚਰਵਾਰ ਟਿੱਕੇ ਕੋਲ ਜਾਵੇਗੀ ਤੇ ਰਾਤ ਵੀ ਉਸ ਕੋਲ ਰਹੇਗੀ। ਟਿੱਕੇ ਦੇ ਮਨ ਵਿੱਚ ਲੱਡੂ ਭੁਰਨ ਲੱਗੇ। ਉਸਨੂੰ ਮੁੰਦਰੀ ਦੀ ਤਲਬ ਹੋਣ ਲੱਗੀ। ਮੁੰਦਰੀ ਉਸ ਦੇ ਘਰ ਆ ਗਈ। ਦੋਨਾਂ ਨੇ ਰਲ ਕੇ ਖਾਣਾ ਖਾਧਾ, ਢੇਰ ਸਾਰੀਆਂ ਗੱਲਾਂ ਕੀਤੀਆਂ। ਰਾਤ ਨੂੰ ਅੱਧੀ ਕੁ ਰਾਤ ਟਿੱਕੇ ਨਾਲ ਸੁੱਤੀ ਪਈ ਮੁੰਦਰੀ ਇੱਕਦਮ ਉੱਠ ਕੇ ਬੈਠ ਗਈ ਤੇ ਰੋਣ ਲੱਗੀ। ਟਿੱਕੇ ਨੇ ਹੈਰਾਨ ਹੋ ਕੇ ਪੁੱਛਿਆ, "ਕੀ ਬਿਮਾਰੀ ਪੈ ਗਈ ਤੈਨੂੰ?" "ਕੁਛ ਨਹੀਂ।" "ਕੁਛ ਨਾ ਕੁਛ ਤਾਂ ਹੋਇਆ ਹੀ ਹੋਊ।" "ਟਿੱਕਾ ਜੀ, ਮੈਂ ਬਹੁਤ ਗਿਲਟੀ ਫੀਲ ਕਰਦੀ ਹਾਂ।" "ਕਿਹੜੀ ਗੱਲੋਂ?" "ਤੁਹਾਡੇ ਨਾਲ ਸੌਂ ਕੇ ਪਹਿਲੀ ਵਾਰ ਸੁੱਤੀ ਆਂ।" "ਪਰ ਟਿੱਕਾ ਜੀ, ਹੁਣ ਮੈਂ ਕਿਸੇ ਦੀ ਵਾਈਫ ਆਂ। ਤੂੰ ਆਪ ਆਉਣ ਦਾ ਫੈਸਲਾ ਕੀਤਾ। ਹਾਲੇ ਥੋੜ੍ਹੇ ਚਿਰ ਪਹਿਲਾਂ ਕਹਿ ਕੇ ਹਟੀ ਆਂ ਕਿ ਤੂੰ ਮੈਨੂੰ ਇੰਨਾ ਪਿਆਰ ਕਰਦੀ ਏਂ।" ਮੁੰਦਰੀ ਕੁਝ ਨਾ ਬੋਲੀ। ਉਸਨੇ ਆਪਣੀਆਂ ਅੱਖਾਂ ਪੂੰਝੀਆਂ ਤੇ ਆਪਣੇ ਕੱਪੜੇ ਇਕੱਠੇ ਕਰਕੇ ਦੂਜੇ ਕਮਰੇ ਵਿੱਚ ਜਾਣ ਲੱਗੀ। ਟਿੱਕੇ ਨੇ ਬਾਹੋਂ ਫੜ ਕੇ ਖਿੱਚ ਕੇ ਬਿਸਤਰ 'ਤੇ ਸੁੱਟਦਿਆਂ ਕਿਹਾ, "ਦੇਖ ਮਾਂ ਜਾਈ ਪਖੰਡ ਕਿੰਨੇ ਕਰਦੀ ਆ।" ਤੁਸੀਂ ਸੁਣ ਰਹੇ ਸੀ Mundri.com ਦਾ ਭਾਗ 21, ਹਰਜੀਤ ਅਟਵਾਲ।